ਕੋਈ ਇਹ ਨਾ ਸੋਚੇ ਵੀ ਇਲੈਕਸ਼ਨ ਇਲੈਕਸ਼ਨ ਤਰ੍ਹਾਂ ਨਹੀਂ ਹੋਣਾ, ਇਲੈਕਸ਼ਨ ਇਲੈਕਸ਼ਨ ਤਰ੍ਹਾਂ ਹੀ ਹੋਣਾ ਹੈ। ਜਿਵੇਂ ਆਪਾਂ ਆਪਦਾ ਲੜਿਆ, ਉਵੇਂ ਬਲਾਕ ਸਮਿਤੀ ਦਾ ਇਲੈਕਸ਼ਨ ਲੜਨਾ ਹੈ। ਕਿਸੇ ਗੱਲੋਂ ਭੁਲੇਖਾ ਕਰਦੇ ਵੀ ਤੁਹਾਨੂੰ ਕੋਈ ਕਮੀ ਰਹਿ ਜੂਗੀ ਹਰ ਤਰਫ ਤੋਂ, ਇਹ ਮੇਰਾ ਤੁਹਾਡਾ ਵਾਅਦਾ ਹੈ। ਕੋਈ ਇਹ ਵੀ ਨਾ ਕਹੇ ਵੀ ਦਬਾਅ ਨਾਲ ਕੁਝ ਕਰ ਲੂਗਾ। ਜੇ ਤੁਹਾਡਾ ਦਬਾਅ ਨਹੀਂ ਆਪਾਂ ਪਾਇਆ ਤਾਂ ਆਪਾਂ ਕਿਸੇ ਤੇ ਝੱਲਣਾ ਨਹੀਂਗਾ, ਬਸ ਇਹ ਯਾਦ ਰੱਖਿਆ ਜੀ, ਠੀਕ ਹੈ। ਬਾਕੀ ਚਿੱੜੀ ਨਹੀਂ ਫੜਕਦੀ, ਇਹ ਵੀ ਗੱਲ ਯਾਦ ਰੱਖਿਆ ਜੇ। ਜਿਹੜੇ ਜਿਹੜੇ ਸਭ ਸਾਢੇ ਤਿੰਨ ਸਾਲ ਬੜਾ ਔਖਾ ਸੌਖਾ ਸਮਾਂ ਕੱਢ ਕੇ, ਬੜਾ ਮੈਨੇਜ ਕਰਕੇ, ਹਰ ਚੀਜ਼ ਨੂੰ ਬਹੁਤ ਸੋਚ ਕੇ ਜੋ ਪਿੰਡਾਂ 'ਚ ਡਿਵੈਲਪਮੈਂਟ ਕਰ ਸਕਦੇ ਸੀ, ਉਹ ਵੀ ਆਪਾਂ ਕੋਸ਼ਿਸ਼ ਕਰੀ। ਜੋ ਪਹਿਲਾਂ ਬਰਾਦਰੀਵਾਦ ਦਾ ਰੌਲਾ ਸੀ, ਉਹ ਵੀ ਖਤਮ ਕਰਿਆ। ਕੋਈ ਅੱਜ ਇਹ ਨਹੀਂ ਕਹਿ ਸਕਦਾ ਵੀ ਤੁਹਾਡੇ ਆਪਸੀ ਤਾਲਮੇਲ ਨਹੀਂਗਾ ਕਿਸੇ ਨਾਲ। ਨਹੀਂ, ਪਿੰਡਾਂ 'ਚ ਜਿੰਨੀ ਫੁੱਟ ਪਹਿਲਾਂ ਸੀ, ਹੁਣ ਉਹ ਨਹੀਂ ਗੀ, ਪਰ ਇਸ ਗੱਲ ਦੀ ਖੁਸ਼ੀ ਵੀ ਹੈ ਔਰ ਤੁਹਾਡੇ ਸਾਰਿਆਂ ਦਾ ਸਾਥ ਵੀ ਸੀ। ਬਾਕੀ ਹਰ ਪਿੰਡ 'ਚ ਜਾਣਾ, ਪੱਚੀ ਪਿੰਡ ਰੋਜ਼ ਇਕੱਠੇ ਕਰਨੇ ਆ। ਬਸ ਹੁਣ ਘਰੇ ਜਾਣ ਦੀ ਮਾਫੀ ਹੈ ਸਾਰਿਆਂ ਨੂੰ। ਓਨੇ ਦਿਨ ਸੌਣਾ ਆਪਾਂ ਵੀ ਨਹੀਂ ਜਿੰਨੇ ਦਿਨ ਤੁਹਾਡੀ ਜਿੱਤ ਨਹੀਂ ਆਉਂਦੀ। ਬਾਕੀ ਬਾਬਾ ਨਾਨਕ ਕਿਰਪਾ ਕਰੂਗਾ, ਮੁਕੱਦਰਾਂ 'ਚ ਲਿਖਿਆ ਤਾਂ ਠੀਕ ਹੀ ਹੈ, ਬਹੁਤ ਕੁਝ ਦਿੱਤਾ ਪਾਰਟੀ ਨੇ, ਆਪਣਾ ਕੰਮ ਕਰਨਾ ਫਰਜ਼ ਹੈ। ਕੋਈ ਇਹ ਨਾ ਸੋਚੇ ਵੀ ਇਲੈਕਸ਼ਨ ਇਲੈਕਸ਼ਨ ਤਰ੍ਹਾਂ ਨਹੀਂ ਹੋਣਾ, ਇਲੈਕਸ਼ਨ ਇਲੈਕਸ਼ਨ ਤਰ੍ਹਾਂ ਹੀ ਹੋਣਾ ਹੈ। ਜਿਵੇਂ ਆਪਾਂ ਆਪਦਾ ਲੜਿਆ, ਉਵੇਂ ਬਲਾਕ ਸਮਿਤੀ ਦਾ ਇਲੈਕਸ਼ਨ ਲੜਨਾ ਹੈ। ਕਿਸੇ ਗੱਲੋਂ ਭੁਲੇਖਾ ਕਰਦੇ ਵੀ ਤੁਹਾਨੂੰ ਕੋਈ ਕਮੀ ਰਹਿ ਜੂਗੀ ਹਰ ਤਰਫ ਤੋਂ, ਇਹ ਮੇਰਾ ਤੁਹਾਡਾ ਵਾਅਦਾ ਹੈ। ਕੋਈ ਇਹ ਵੀ ਨਾ ਕਹੇ ਵੀ ਦਬਾਅ ਨਾਲ ਕੁਝ ਕਰ ਲੂਗਾ। ਜੇ ਤੁਹਾਡਾ ਦਬਾਅ ਨਹੀਂ ਆਪਾਂ ਪਾਇਆ ਤਾਂ ਆਪਾਂ ਕਿਸੇ ਤੇ ਝੱਲਣਾ ਨਹੀਂਗਾ, ਬਸ ਇਹ ਯਾਦ ਰੱਖਿਆ ਜੀ, ਠੀਕ ਹੈ। ਬਾਕੀ ਚਿੱੜੀ ਨਹੀਂ ਫੜਕਦੀ, ਇਹ ਵੀ ਗੱਲ ਯਾਦ ਰੱਖਿਆ ਜੇ। ਜਿਹੜੇ ਜਿਹੜੇ ਸਭ ਸਾਢੇ ਤਿੰਨ ਸਾਲ ਬੜਾ ਔਖਾ ਸੌਖਾ ਸਮਾਂ ਕੱਢ ਕੇ, ਬੜਾ ਮੈਨੇਜ ਕਰਕੇ, ਹਰ ਚੀਜ਼ ਨੂੰ ਬਹੁਤ ਸੋਚ ਕੇ ਜੋ ਪਿੰਡਾਂ 'ਚ ਡਿਵੈਲਪਮੈਂਟ ਕਰ ਸਕਦੇ ਸੀ, ਉਹ ਵੀ ਆਪਾਂ ਕੋਸ਼ਿਸ਼ ਕਰੀ। ਜੋ ਪਹਿਲਾਂ ਬਰਾਦਰੀਵਾਦ ਦਾ ਰੌਲਾ ਸੀ, ਉਹ ਵੀ ਖਤਮ ਕਰਿਆ। ਕੋਈ ਅੱਜ ਇਹ ਨਹੀਂ ਕਹਿ ਸਕਦਾ ਵੀ ਤੁਹਾਡੇ ਆਪਸੀ ਤਾਲਮੇਲ ਨਹੀਂਗਾ ਕਿਸੇ ਨਾਲ। ਨਹੀਂ, ਪਿੰਡਾਂ 'ਚ ਜਿੰਨੀ ਫੁੱਟ ਪਹਿਲਾਂ ਸੀ, ਹੁਣ ਉਹ ਨਹੀਂ ਗੀ, ਪਰ ਇਸ ਗੱਲ ਦੀ ਖੁਸ਼ੀ ਵੀ ਹੈ ਔਰ ਤੁਹਾਡੇ ਸਾਰਿਆਂ ਦਾ ਸਾਥ ਵੀ ਸੀ। ਬਾਕੀ ਹਰ ਪਿੰਡ 'ਚ ਜਾਣਾ, ਪੱਚੀ ਪਿੰਡ ਰੋਜ਼ ਇਕੱਠੇ ਕਰਨੇ ਆ। ਬਸ ਹੁਣ ਘਰੇ ਜਾਣ ਦੀ ਮਾਫੀ ਹੈ ਸਾਰਿਆਂ ਨੂੰ। ਓਨੇ ਦਿਨ ਸੌਣਾ ਆਪਾਂ ਵੀ ਨਹੀਂ ਜਿੰਨੇ ਦਿਨ ਤੁਹਾਡੀ ਜਿੱਤ ਨਹੀਂ ਆਉਂਦੀ। ਬਾਕੀ ਬਾਬਾ ਨਾਨਕ ਕਿਰਪਾ ਕਰੂਗਾ, ਮੁਕੱਦਰਾਂ 'ਚ ਲਿਖਿਆ ਤਾਂ ਠੀਕ ਹੀ ਹੈ, ਬਹੁਤ ਕੁਝ ਦਿੱਤਾ ਪਾਰਟੀ ਨੇ, ਆਪਣਾ ਕੰਮ ਕਰਨਾ ਫਰਜ਼ ਹੈ। ਕੋਈ ਇਹ ਨਾ ਸੋਚੇ ਵੀ ਇਲੈਕਸ਼ਨ ਇਲੈਕਸ਼ਨ ਤਰ੍ਹਾਂ ਨਹੀਂ ਹੋਣਾ, ਇਲੈਕਸ਼ਨ ਇਲੈਕਸ਼ਨ ਤਰ੍ਹਾਂ ਹੀ ਹੋਣਾ ਹੈ। ਜਿਵੇਂ ਆਪਾਂ ਆਪਦਾ ਲੜਿਆ, ਉਵੇਂ ਬਲਾਕ ਸਮਿਤੀ ਦਾ ਇਲੈਕਸ਼ਨ ਲੜਨਾ ਹੈ। ਕਿਸੇ ਗੱਲੋਂ ਭੁਲੇਖਾ ਕਰਦੇ ਵੀ ਤੁਹਾਨੂੰ ਕੋਈ ਕਮੀ ਰਹਿ ਜੂਗੀ ਹਰ ਤਰਫ ਤੋਂ, ਇਹ ਮੇਰਾ ਤੁਹਾਡਾ ਵਾਅਦਾ ਹੈ। ਕੋਈ ਇਹ ਵੀ ਨਾ ਕਹੇ ਵੀ ਦਬਾਅ ਨਾਲ ਕੁਝ ਕਰ ਲੂਗਾ। ਜੇ ਤੁਹਾਡਾ ਦਬਾਅ ਨਹੀਂ ਆਪਾਂ ਪਾਇਆ ਤਾਂ ਆਪਾਂ ਕਿਸੇ ਤੇ ਝੱਲਣਾ ਨਹੀਂਗਾ, ਬਸ ਇਹ ਯਾਦ ਰੱਖਿਆ ਜੀ, ਠੀਕ ਹੈ। ਬਾਕੀ ਚਿੱੜੀ ਨਹੀਂ ਫੜਕਦੀ, ਇਹ ਵੀ ਗੱਲ ਯਾਦ ਰੱਖਿਆ ਜੇ। ਜਿਹੜੇ ਜਿਹੜੇ ਸਭ ਸਾਢੇ ਤਿੰਨ ਸਾਲ ਬੜਾ ਔਖਾ ਸੌਖਾ ਸਮਾਂ ਕੱਢ ਕੇ, ਬੜਾ ਮੈਨੇਜ ਕਰਕੇ, ਹਰ ਚੀਜ਼ ਨੂੰ ਬਹੁਤ ਸੋਚ ਕੇ ਜੋ ਪਿੰਡਾਂ 'ਚ ਡਿਵੈਲਪਮੈਂਟ ਕਰ ਸਕਦੇ ਸੀ, ਉਹ ਵੀ ਆਪਾਂ ਕੋਸ਼ਿਸ਼ ਕਰੀ। ਜੋ ਪਹਿਲਾਂ ਬਰਾਦਰੀਵਾਦ ਦਾ ਰੌਲਾ ਸੀ, ਉਹ ਵੀ ਖਤਮ ਕਰਿਆ। ਕੋਈ ਅੱਜ ਇਹ ਨਹੀਂ ਕਹਿ ਸਕਦਾ ਵੀ ਤੁਹਾਡੇ ਆਪਸੀ ਤਾਲਮੇਲ ਨਹੀਂਗਾ ਕਿਸੇ ਨਾਲ। ਨਹੀਂ, ਪਿੰਡਾਂ 'ਚ ਜਿੰਨੀ ਫੁੱਟ ਪਹਿਲਾਂ ਸੀ, ਹੁਣ ਉਹ ਨਹੀਂ ਗੀ। ਪਰ ਇਸ ਗੱਲ ਦੀ ਖੁਸ਼ੀ ਵੀ ਹੈ ਔਰ ਤੁਹਾਡੇ ਸਾਰਿਆਂ ਦਾ ਸਾਥ ਵੀ ਸੀ। ਬਾਕੀ ਹਰ ਪਿੰਡ 'ਚ ਜਾਣਾ, ਪੱਚੀ ਪਿੰਡ ਰੋਜ਼ ਕੱਢਿਆ ਕਰਨੇ ਆ। ਬਸ ਹੁਣ ਘਰੇ ਜਾਣ ਦੀ ਮਾਫੀ ਹੈ ਸਾਰਿਆਂ ਨੂੰ। ਓਨੇ ਦਿਨ ਸੌਣਾ ਆਪਾਂ ਵੀ ਨਹੀਂ ਜਿੰਨੇ ਦਿਨ ਤੁਹਾਡੀ ਜਿੱਤ ਨਹੀਂ ਆਉਂਦੀ। ਬਾਕੀ ਬਾਬਾ ਨਾਨਕ ਕਿਰਪਾ ਕਰੂਗਾ, ਮੁਕੱਦਰਾਂ 'ਚ ਲਿਖਿਆ ਤਾਂ ਠੀਕ ਹੀ ਹੈ, ਬਹੁਤ ਕੁਝ ਦਿੱਤਾ ਪਾਰਟੀ ਨੇ, ਆਪਣਾ ਕੰਮ ਕਰਨਾ ਫਰਜ਼ ਹੈ।